ਲਓ ਵੀ ਦੋਸਤੋ, ਇਹ ਜਿਹੜੇ ਤੁਸੀਂ ਦੋ ਜਣੇ ਦੇਖ ਰਹੇ ਹੋ ਜੀ, ਇਹਨਾਂ ਨੇ, ਇਹ ਜਨਾਨੀ ਨੇ ਇਹ ਬੰਦੇ ਮਗਰ ਲੱਗ ਕੇ ਆਪਣਾ ਜਿਹੜਾ ਭਰਾ ਸੀ ਉਹ ਮਾਰਤਾ। ਠੀਕ ਹੈ, ਇਸ਼ਕ 'ਚ ਅੰਨ੍ਹਾ ਲਾ ਲਓ ਚਾਹੇ ਇਹਨੇ, ਮਤਲਬ ਕੋਈ ਵਿਆਹ ਕਰਾਉਣ ਦੀ ਇਹਨਾਂ ਦੇ ਆਸ ਹੋਏ ਦੀ ਇਹਨਾਂ 'ਚ ਹੈਗਾ ਸੀਗਾ। ਤੇ ਇਹ ਸਾਰੀ ਗੱਲ, ਹਾਂ, ਕੀ ਗੱਲ ਹੋਈ ਹੈ ਵੀਰੇ? ਹੈਲੋ।
ਹਾਂਜੀ।
ਕੀ ਗੱਲ, ਕੀ ਚੱਕਰ ਕੀ ਹੋਇਆ?
ਇਹ ਚੱਕਰ ਇਹ ਆ ਵੀ ਅਸੀਂ ਦੋਨਾਂ ਇੱਕ ਦੂਜੇ ਨੂੰ ਪਸੰਦ ਕਰਦੇ ਆਂਗੇ। ਠੀਕ ਆ, ਇਹਨੇ ਘਰੇ ਗੱਲ ਕੀਤੀ। ਘਰੇ ਵੀ ਕਹਿੰਦੇ ਅਸੀਂ ਨਹੀਂ ਉਹ ਕਰਦੇ ਹੈਗੇ।
ਕੀ ਨਹੀਂ ਕਰਦੇ ਹੈਗੇ?
ਵਿਆਹ ਨਹੀਂ ਤੇਰਾ ਕਰਾਉਂਦੇ ਇਹਦੇ ਨਾਲ। ਤੇ ਬਾਅਦ ਚ ਲੜਾਈ ਲੜੂਈ ਹੋ ਗਈ ਇਹਨਾਂ ਦੇ ਘਰੇ।
ਨਹੀਂ, ਕਿਉਂ ਨਹੀਂ ਕਰਾਉਂਦੇ? ਕੀ ਕਾਰਨ ਆ? ਕੋਈ ਚੱਕਰ ਤਾਂ ਹੋਊਗਾ। ਤੂੰ ਉਹਨਾਂ ਨੂੰ ਤੁਹਾਡੀ ਕੋਈ ਜਾਤੀ ਸੰਬੰਧ, ਮਤਲਬ ਵੀ ਉਹ ਚਾਹੁੰਦੇ ਹੋਣਗੇ ਵੀ ਸਾਡੀ ਕੁੜੀ ਦਾ ਹੋਰ ਕਾਸਟ ਨਾਲ ਹੈ ਤੇ ਮੁੰਡਾ ਹੋਰ ਹੈ।
ਹਾਂ, ਕਾਸਟ ਦਾ ਹੀ ਆ ਵੀ ਉਹ ਕਹਿੰਦੇ ਇਹ।
ਕਾਸਟ ਦਾ ਚੱਕਰ ਸੀਗਾ।
ਹਾਂਜੀ।
ਅੱਛਾ, ਤੇ ਫਿਰ ਜਿਹੜਾ ਭਰਾ ਸੀ ਕੁੜੀ ਦਾ, ਫਿਰ ਤੁਸੀਂ ਕੋਈ ਕੁੜੀ ਦੇ ਭਰਾ ਨੂੰ ਮਾਰਤਾ?
ਮਾਰਤਾ ਬਈ।
ਚੰਗਾ ਕੀਤਾ ਤੁਸੀਂ, ਇਹ ਚੀਜ਼ ਨੂੰ ਚੰਗੀ ਸਮਝਦੇ ਹੋ?
ਬਈ ਹੁਣ ਕੀ ਕਰੀਏ ਫਿਰ ਯਾਰ, ਜੇ ਮੰਨੇ ਨਹੀਂ ਗਏ, ਕੁਛ ਤਾਂ ਫਿਰ ਕਰਨਾ ਹੀ ਪਿਆ ਸਾਨੂੰ।
ਅੱਛਾ, ਤੇ ਤੁਸੀਂ ਆਪਦਾ ਬਿਆਨ ਦੇਣਾ ਚਾਹੁੰਦੇ ਹੋ? ਕਿਉਂਕਿ ਅਸੀਂ ਕੁੜੀ ਦਾ ਜਿਹੜਾ ਕੁੜੀ ਨੇ ਉਹਦਾ ਭਰਾ ਮਾਰਿਆ, ਉਹਦਾ ਦੋਸਤ ਹੈ ਜਿਹੜਾ ਉਹਦੇ ਨਾਲ ਰਹਿੰਦਾ ਸੀ 24 ਘੰਟੇ।
ਹਾਂਜੀ।
ਮਤਲਬ ਜਿਗਰੀ ਯਾਰ ਸੀ, ਜਿਹਨੂੰ ਆਪਾਂ ਜੂੰਡੀ ਦਾ ਯਾਰ ਕਹਿ ਦਿੰਦੇ ਹਾਂ, ਸੱਜੀਆਂ ਖੱਬੀਆਂ ਬਾਹਾਂ।
ਹਾਂਜੀ।
ਉਹ ਅਸੀਂ ਮੁੰਡਾ ਬੁਲਾਇਆ ਹੈ। ਉਹ ਤੁਹਾਡੀਆਂ ਸਾਰੀਆਂ ਪੋਲਾਂ ਖੋਲੂਗਾ, ਕੀ ਕਾਰਨ ਸੀਗਾ। ਤੁਸੀਂ ਸਾਨੂੰ ਸਾਰਾ ਕੁਝ ਸਹੀ ਸਹੀ ਦੱਸ ਦਿਓ, ਇਹ ਨਾ ਹੋਵੇ ਤੁਸੀਂ ਝੂਠ ਬੋਲੋ। ਠੀਕ ਹੈ, ਗੱਲ ਕਲੀਅਰ ਹੋਣੀ ਚਾਹੀਦੀ ਹੈ। ਅਸੀਂ ਤੁਹਾਡੀ ਗੱਲ ਵੀ ਸੁਣਾਂਗੇ, ਉਹਨਾਂ ਦੀ ਗੱਲ ਵੀ ਸੁਣਾਂਗੇ। ਕਿਉਂ ਮਾਰਿਆ ਤੁਸੀਂ, ਦੱਸੋ ਬਾਈ।
ਉਹ ਸਾਡਾ ਵਿਆਹ ਨਹੀਂ ਹੋਣ ਦਿੰਦੇ ਸੀ ਜੀ, ਮੰਨਦੇ ਨਹੀਂ ਸੀਗੇ, ਲੜਾਈ ਰੱਖਦੇ ਸੀ ਜੀ। ਕਹਿੰਦੇ ਅਸੀਂ ਮਾਰਾਂਗੇ ਤੁਹਾਨੂੰ। ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਜੀ।
ਅੱਛਾ।
ਬਸ ਫਿਰ ਤਾਂ ਕਰਕੇ ਸਾਨੂੰ ਆਹ ਕੰਮ ਕਰਨਾ ਪੈ ਗਿਆ।
ਅੱਛਾ, ਤਾਂ ਭਰਾ ਹੀ ਮਾਰਤਾ ਆਪਦਾ। ਨਹੀਂ, ਤੈਨੂੰ ਭਰਾ ਨਾਲੋਂ ਇਹ ਨੇੜੇ ਹੋ ਗਿਆ? ਕਿਉਂਕਿ ਜੇ ਦੇਖਿਆ ਜਾਵੇ ਤਾਂ ਭੈਣ ਨਾਲੋਂ ਸਭ ਤੋਂ ਵੱਡਾ ਰਿਸ਼ਤਾ ਆਪਦਾ ਖੂਨ ਦਾ ਰਿਸ਼ਤਾ ਹੁੰਦਾ ਹੈ, ਭਰਾ ਸਭ ਤੋਂ ਨੇੜੇ ਹੁੰਦਾ ਹੈ। ਪਹਿਲਾਂ ਮਾਂ ਪਿਓ ਹੁੰਦਾ, ਉਸ ਤੋਂ ਬਾਅਦ ਭਰਾ ਹੁੰਦਾ ਹੈ। ਤਾਂ ਤੁਸੀਂ ਇਹ ਚੀਜ਼ ਸੋਚੀ ਨਹੀਂ ਵੀ ਯਾਰ ਮੈਂ ਇਹ ਬੰਦਾ ਮੈਨੂੰ ਨੇੜੇ ਹੈ ਜਾਂ ਮੈਨੂੰ ਆਪਦਾ ਭਰਾ ਨੇੜੇ ਹੈ?
ਮੈਨੂੰ ਤਾਂ ਇਹੀ ਨੇੜੇ ਆ ਜੀ, ਜਦੋਂ ਉਹਨਾਂ ਨੇ ਮੇਰੀ ਖੁਸ਼ੀ ਨਹੀਂ ਵੇਖੀ ਜੀ। ਮੈਨੂੰ ਤਾਂ ਹੁਣ ਇਹੀ ਨੇੜੇ ਹੋਊਗਾ ਜੀ।
ਹਾਂ ਬਾਈ, ਆਹ ਮੁੰਡਾ ਲਿਆਂਦਾ ਵਿੱਚ ਆਪਾਂ। ਹੋਰ ਵੀਰੇ, ਠੀਕ ਹੋ?
ਹਾਂਜੀ, ਵਧੀਆ ਜੀ।
ਹਾਂ, ਕੀ ਕਾਰਨ ਬਣਿਆ ਵੀਰੇ ਇਹਨਾਂ ਨੇ ਮਤਲਬ, ਤੇਰਾ ਦੋਸਤ, ਤੇਰਾ ਨਾਮ ਕੀ ਹੈ? ਤੁਹਾਡਾ ਆਪਣਾ ਨਾਮ ਕੀ ਹੈ?
ਮੇਰਾ ਨਾਮ ਅਰਸ਼ਦੀਪ ਸਿੰਘ।
ਠੀਕ ਹੈ, ਤੇਰੇ ਦੋਸਤ ਦਾ ਨਾਂ ਕੀ ਸੀ ਜਿਹੜਾ ਉਹ ਕੁੜੀ ਦਾ ਭਰਾ ਸੀਗਾ?
ਮੇਰਾ ਨਾਮ ਬੱਬੂ ਸੀ।
ਬੱਬੂ ਸੀ। ਮਤਲਬ ਇਹ ਕੁਝ ਹੋਰ ਕਹਿ ਰਹੇ ਆ ਕਿ ਘਰ ਦਾ ਨਾਂ ਹੋਰ ਸੀ, ਬਾਹਰ ਦਾ ਨਾਂ ਹੋਰ ਸੀਗਾ?
ਹਾਂਜੀ।
ਤੁਸੀਂ ਬੱਬੂ ਕਹਿੰਦੇ ਸੀ ਇਹਨੂੰ?
ਹਾਂਜੀ।
ਤੁਹਾਡੇ ਨਾਲ ਕਿਹੜੀ ਕਲਾਸ 'ਚ ਪੜ੍ਹਦਾ ਸੀਗਾ ਉਹ?
ਸਾਡੇ ਤੋਂ ਸੀਗਾ ਇਕੱਠੇ ਹੀ ਸੀਗੇ, ਮਤਲਬ ਕਿ ਪੰਜਵੀਂ ਸੱਤਵੀਂ ਇਕੱਠੇ ਹੀ ਸੀ।
ਅੱਗੇ ਹੋ ਜਾ ਮਾੜਾ ਜਿਹਾ। ਅੱਛਾ।
ਇਕੱਠੇ ਪੜ੍ਹੇ ਜੀ।
ਇਕੱਠੇ ਪੜ੍ਹੇ ਹੋ?
ਹਾਂਜੀ।
ਤੇ ਕੀ ਕਾਰਨ ਬਣਿਆ ਵੀਰੇ? ਤੇਰੇ ਨਾਲ ਕਿੰਨਾ ਕੁ ਰਹਿੰਦਾ ਸੀਗਾ? ਸੁਭਾਅ ਦਾ ਕਿਵੇਂ ਸੀ ਮੁੰਡਾ, ਕੋਈ ਨਸ਼ੇ ਪੱਤੇ ਵਾਲਾ?
ਨਹੀਂ, ਵਧੀਆ ਸੀਗਾ, ਹੱਸਣ ਖੇਡਣ ਵਾਲਾ ਮੁੰਡਾ ਸੀ।
ਇਹ ਕਦੋਂ ਦੀ ਘਟਨਾ, ਕਿੰਨਾ ਚਿਰ ਹੋਇਆ ਮਤਲਬ ਮੁੰਡੇ ਨੂੰ ਜਿਹੜਾ ਇਹਨਾਂ ਨੇ ਮਾਰਿਆ ਹੈਗਾ?
ਬਸ ਜੀ, ਆਹ ਪਿਛਲੇ ਦਿਨਾਂ 'ਚ ਦੇਖਿਆ ਨਹੀਂ ਉਹਨੂੰ ਕਦੇ ਆਪਾਂ। ਤੇ ਬਸ ਸਾਈਡ 'ਤੇ ਰਹਿੰਦਾ ਸੀ ਮੈਂ।
ਤੇ ਪਤਾ ਕਿਵੇਂ ਲੱਗਿਆ ਯਾਰ ਵੀ ਇਹ ਜਿਹੜਾ ਹਾਦਸਾ ਹੋਇਆ, ਇਹ ਘਟਨਾ ਨੂੰ ਅੰਜਾਮ ਦਿੱਤਾ ਹੈ?
ਇਹ ਤਾਂ ਜੀ ਬਸ ਉਹਨਾਂ ਨੇ ਨਾਲ ਦੇ ਗੁਆਂਢੀਆਂ ਉਹਨਾਂ ਜਾਂ ਘਰਦਿਆਂ ਦੇ ਪਤਾ ਲੱਗਿਆ ਜੀ।
ਅੱਛਾ।
ਤੇ
ਤੁਸੀਂ ਨਾਲ ਦੇ ਪਿੰਡ ਦੇ ਹੋ ਕਿ ਇਹਨਾਂ ਦੇ ਪਿੰਡ ਤੋਂ ਹੀ ਹੋ?
ਨਹੀਂ, ਅਸੀਂ ਨਾਲ ਦੇ ਗੁਆਂਢੀ।
ਨਾਲ ਗੁਆਂਢੀ ਪਿੰਡ ਤੋਂ?
ਹਾਂਜੀ, ਗੁਆਂਢੀ।
ਠੀਕ ਹੈ। ਇਹ ਮੁੰਡੇ ਨੇ ਬਾਈ ਦੇ ਬਿਆਨ ਦੇ, ਕੋਈ ਵੀਰੇ ਮੁੰਡਾ ਕੋਈ ਨਸ਼ਾ ਪੱਤਾ ਜਾਂ ਕੋਈ ਮੁੰਡਾ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਜਾਂ ਕੁੱਟਦਾ ਮਾਰਦਾ ਸੀ ਭੈਣ ਨੂੰ, ਉਹ ਗੱਲਬਾਤ?
ਨਹੀਂ, ਨਹੀਂ, ਵਧੀਆ ਸੀ।
ਪੜ੍ਹਾਈ 'ਚ ਕਿਵੇਂ ਸੀ ਮੁੰਡਾ?
ਵਧੀਆ ਸੀ ਪੜ੍ਹਾਈ।
ਪੜ੍ਹਾਈ 'ਚ ਵਧੀਆ ਸੀਗਾ। ਠੀਕ ਹੈ। ਮਤਲਬ ਕਦੇ ਕਿਸੇ ਨਾਲ ਲੜਿਆ, ਕੋਈ ਲਾਂਭਾ ਆਇਆ ਉਹਦਾ?
ਨਹੀਂ, ਨਹੀਂ।
ਹੁਣ
ਨਹੀਂ।
ਇਹ ਕਹਿੰਦੀ ਵੀ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਮੈਨੂੰ ਵਿਆਹ ਨਹੀਂ ਕਰਾਉਣ ਦਿੰਦਾ ਸੀ, ਮੈਂ ਤਾਂ ਮਾਰਿਆ। ਤੁਸੀਂ ਇਹ ਚੀਜ਼ ਨੂੰ ਚੰਗਾ ਸਮਝਦੇ ਹੋ ਕਿ ਮਾੜਾ ਸਮਝਦੇ ਹੋ ਵੀਰੇ?
ਮਾਰਨਾ ਤਾਂ ਇਨਸਾਫ ਹੀ ਹੈ ਨਹੀਂ ਜੀ। ਬਹਿ ਕੇ ਹੱਲ ਸਕਦਾ, ਮਾਰਦਾ ਨਹੀਂ ਇਨਸਾਨ।
ਤੁਸੀਂ ਕੀ ਚਾਹੁੰਦੇ ਹੋ ਬਾਈ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ?
ਬਸ ਇਹ ਜੀ, ਇਨਸਾਫ ਹੋਵੇ ਤੇ ਜਿਹੜੀ ਬਣਦੀ ਕਾਰਵਾਈ ਉਹ ਕਰੀ ਜਾਵੇ।
ਹਾਂ ਬਾਈ ਦੱਸੋ, ਇਹ ਤਾਂ ਕਹਿੰਦਾ ਮੁੰਡਾ ਕਹਿੰਦਾ ਵੀ ਉਹ ਤਾਂ ਮੁੰਡਾ ਬਿਲਕੁਲ ਵੀ ਸਹੀ ਸੀ, ਗਲਤ ਨਹੀਂ ਸੀ, ਬਿਲਕੁਲ ਸਹੀ ਸੀਗਾ।
ਇਹਨਾਂ ਨੂੰ ਕੀ ਪਤਾ ਹੈਗਾ ਜੀ? ਘਰੇ ਤਾਂ ਮੈਂ ਰਹਿੰਦੀ ਸੀ ਜੀ।
ਅੱਛਾ।
ਇਹ ਤਾਂ ਇੱਕ ਦੋਸਤ ਆ ਗਏ, ਤਾਂ ਬਾਹਰ ਰਹਿੰਦੇ ਸੀ।
ਨਹੀਂ, ਨਹੀਂ, ਦੋਸਤਾਂ ਨੂੰ
ਘਰ ਦੇ ਮਾਹੌਲ ਦਾ ਤਾਂ ਨਹੀਂ ਪਤਾ ਜੀ ਇਹਨਾਂ ਨੂੰ।
ਇਹ ਕਹਿੰਦਾ ਮੇਰੇ ਦੋਸਤਾਂ ਨੂੰ ਪਤਾ ਨਹੀਂ ਹੁੰਦਾ ਘਰ ਦੇ ਮਾਹੌਲਾਂ ਦਾ।
ਨਹੀਂ, ਨਹੀਂ ਜੀ, ਉਹ ਉਹਨਾਂ ਨੂੰ ਮਤਲਬ ਕਿ ਗੱਲਾਂ ਤਾਂ ਉਹਦੇ ਦੋਸਤ ਨੇ ਦੱਸਦਾ ਜੀ, ਮਤਲਬ ਕਿ ਆਪਦੇ ਕੰਮਾਂ ਦੀਆਂ ਜਾਂ।
ਸਹੀ ਹੈ। ਸਾਰੀ ਗੱਲ ਤੈਨੂੰ ਦੱਸਦਾ ਸੀਗਾ ਉਹ?
ਹਾਂਜੀ, ਉਹ ਪਤਾ ਹੀ ਹੁੰਦਾ ਜੀ, ਮਨ ਦੀ ਮਤਲਬ ਕਿ ਦੁੱਖ ਸੁੱਖ ਸਾਂਝਾ ਬੰਦਾ ਦੋਸਤ ਨਾਲ ਹੀ ਕਰਦਾ ਜੋ ਗੱਲਾਂ।
ਤੈਨੂੰ ਕੀ ਗੱਲਾਂ ਕਰਦਾ ਸੀ ਇਹਦੇ ਨਾਲ, ਇਹਦੇ ਬਾਰੇ, ਆਪਦੀ ਭੈਣ ਬਾਰੇ?
ਉਹਦਾ ਬਸ ਇਹ ਕਹਿੰਦਾ ਸੀਗਾ ਜੀ, ਮੇਰੇ ਨਾਲ ਜੋ ਧੱਕਾ ਧੁੱਕਾ ਹੋਈ ਜਾਂਦਾ, ਮੈਨੂੰ ਮਤਲਬ ਕਿ ਨਹੀਂ ਚੰਗਾ ਲੱਗਦਾ ਇਹ ਕੰਮ ਤੇ ਤਾਂ ਕਿ
ਵੀ ਮਤਲਬ ਧੱਕੇ ਨਾਲ ਵਿਆਹ ਕਰਨਾ ਜਾਂ ਕਿਸੇ ਹੋਰ ਜਾਤੀ ਨਾਲ ਵਿਆਹ ਕਰਨਾ, ਉਹ ਕਹਿੰਦਾ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ।
ਹਾਂਜੀ।
ਬੰਦਾ ਅਣਖੀ ਸੀ ਨਾ। ਹਾਂ ਦੱਸੋ ਬਾਈ, ਹੁਣ ਇਹ ਮੁੰਡਾ ਕਹਿੰਦਾ ਵੀ ਮੁੰਡੇ ਦੀਆਂ ਗੱਲਾਂ, ਆਪਾਂ ਬਿਆਨ ਤੁਹਾਡੇ ਮੂੰਹ ਤੇ ਹੋ ਰਹੇ ਆ, ਇਹ ਆਪਦੀਆਂ ਗੱਲਾਂ ਦੱਸ ਰਿਹਾ, ਉਹ ਮੁੰਡੇ ਦੀਆਂ ਜੋ ਇਹਦੇ ਨਾਲ ਹੋਇਆ।
ਇਹ ਵੀ ਆਪਦੀ ਥਾਂ ਸਹੀ ਆ, ਉਹ ਵੀ ਆਪਦੀ ਥਾਂ ਸਹੀ ਹੈ। ਜਦੋਂ ਮੰਨਦੇ ਨਹੀਂ ਸੀਗਾ, ਜਦੋਂ ਇਹਨੇ ਪਿਆਰ ਨਾਲ ਸਮਝਾਤਾ ਸੀਗਾ ਵੀ ਮੇਰੀ ਗੱਲਬਾਤ ਆ ਮੁੰਡੇ ਨਾਲ, ਵੀ ਵਿਆਹ ਮੈਂ ਉਹਦੇ ਨਾਲ ਹੀ ਕਰਵਾਉਣਾ। ਠੀਕ ਆ, ਉਸ ਤੋਂ ਫਿਰ ਕੁੱਟਦਾ ਮਾਰਦੇ ਵਾਲਾ ਉਹ ਸਮਝਾ ਸਕਦਾ ਸੀਗਾ। ਠੀਕ ਆ, ਉਹ ਮੰਨਿਆ ਨਹੀਂ ਗਾ, ਬਸ ਫਿਰ ਅਸੀਂ ਆਹ ਕੰਮ ਕਰਤਾ।
ਤੁਸੀਂ ਵੀਰੇ ਹੁਣ ਕਿਹੜੇ ਪਾਸੇ ਨਾਲ ਹੈ? ਮੁੰਡੇ ਵਾਲੇ ਪਾਸੇ ਤੁਸੀਂ ਖੜ੍ਹੇ ਹੋ ਜਾਂ ਉਹਦੀ ਭੈਣ ਦੇ ਨਾਲ?
ਨਹੀਂ, ਆਪਾਂ ਤਾਂ ਯਾਰੀ ਦੇ ਨਿਭਾਉਣੀ ਤਾਂ ਯਾਰੀ ਨਾਲ ਹੀ ਖੜ੍ਹਾਂਗੇ ਜੀ।
ਮੁੰਡੇ ਨਾਲ ਹੀ ਖੜ੍ਹੇ ਹੋ, ਮਤਲਬ ਇਹਨਾਂ ਨਾਲ ਤੇਰਾ ਕੋਈ ਲੈਣਾ ਦੇਣਾ ਨਹੀਂਗਾ। ਤੂੰ ਇਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਨਾਲ ਹੈ?
ਹਾਂਜੀ, ਯਾਰ ਦੇ ਨਾਲ ਖੜਾਂਗੇ ਜੀ।
ਠੀਕ ਹੈ। ਇਹ ਕਹਿੰਦਾ ਵੀ, ਇਹ ਤਾਂ ਕਹਿੰਦੇ ਅਸੀਂ ਯਾਰ ਦੇ ਨਾਲ ਖੜ੍ਹੇ ਹਾਂ ਬਾਈ, ਜਮਾਂ ਮੁੰਡੇ ਨਾਲ ਖੜ੍ਹੇ ਹਾਂ, ਇਹਦਾ ਮਤਲਬ ਤੁਸੀਂ ਕੱਲ੍ਹ ਨੂੰ ਇਹਨੂੰ ਵੀ ਮਰਵਾ ਦੋਗੇ?
ਸਾਨੂੰ ਤਾਂ ਕੀ ਲੋੜ ਹੈ ਜੀ ਇਹਨੂੰ ਮਰਵਾਉਣ ਦੀ?
ਨਹੀਂ, ਫਿਰ ਗੱਲ ਤਾਂ ਇਹੀ ਹੈ ਨਾ, ਹੁਣ ਜੇ ਉਹ ਮੁੰਡਾ ਤੁਹਾਡਾ ਵਿਰੋਧ ਕਰਦਾ ਸੀਗਾ ਤਾਂ ਤੁਸੀਂ ਆਪਦੇ ਭਰਾ ਨੂੰ ਮਰਵਾਤਾ, ਇਹ ਤਾਂ ਗਾਹਾਂ ਭਰਾ ਦਾ ਦੋਸਤ ਹੈ, ਤੁਸੀਂ ਇਹਨੂੰ ਵੀ ਮਰਵਾ ਸਕਦੇ ਹੋ, ਇਹ ਤਾਂ ਨੈਚੁਰਲੀ ਗੱਲ ਹੈ।
ਨਹੀਂ ਜੀ, ਅਸੀਂ ਇਹ ਤੋਂ ਕੀ ਲੈਣਾ ਗਾ ਜੀ, ਮੇਰੇ ਭਰਾ ਦੀ ਗੱਲ ਸੀ ਜੀ, ਉਹ ਅਸੀਂ ਕੰਮ ਕਰਤਾ ਜੀ।
ਤੁਸੀਂ ਵੀਰੇ ਕੈਮਰੇ ਮੂਹਰੇ ਆਏ ਹੋ, ਤੁਹਾਨੂੰ ਡਰ ਹੈਗਾ ਇਹਨਾਂ ਤੋਂ?
ਨਾ, ਨਾ, ਡਰ ਤਾਂ ਰੱਬ ਤੋਂ ਆ ਬਸ, ਉਹ ਕਿਸੇ ਤੋਂ ਨਹੀਂ।
ਨਹੀਂ, ਉਹ ਚਲੋ ਫੇਰ ਵੀ ਮਾੜਾ ਮੋਟਾ ਕੀ ਹੈਗਾ, ਹੁੰਦਾ ਹੀ ਹੈ ਵੀ ਹਾਂ ਯਾਰ ਵੀ।
ਨਹੀਂ, ਨਹੀਂ, ਸੱਚ ਦੀ ਆਵਾਜ਼ ਤਾਂ ਉਠਾਉਣੀ ਚਾਹੀਦੀ ਆ।
ਠੀਕ ਹੈ।
ਤੇ ਸੱਚ ਮਤਲਬ ਕਿ ਜਿੱਤ ਹੁੰਦੀ ਆ ਸੱਚ ਦੀ।
ਹਾਂ, ਦੱਸੋ ਵੀਰੇ, ਕੀ ਕਾਰਨ ਹੁਣ ਤੁਸੀਂ ਦੱਸੋ। ਇਹ ਮੁੰਡੇ ਨੇ ਸਾਰੀਆਂ ਗੱਲਾਂ ਦੱਸਤੀਆਂ ਵੀ ਇਹ ਉਹ ਬੰਦਾ ਵਿਰੋਧ ਕਰਦਾ ਸੀਗਾ, ਇਹ ਉਹਨਾਂ ਨਾਲ ਧੱਕਾਸ਼ਾਹੀ ਕਰਦੇ ਸੀ ਵੀ ਹਾਂ ਨਹੀਂ, ਅਸੀਂ ਵਿਆਹ ਕਰਨਾ ਤਾਂ ਇੱਥੇ ਹੀ ਕਰਨਾ ਹੈ। ਆਹ ਗੱਲ ਸੀ, ਹੋਰ ਗੱਲ ਨਹੀਂ ਸੀ ਕੋਈ।
ਜੇ ਮੁੰਡਾ ਇੰਨਾ ਕੁਛ ਕਹਿੰਦਾ ਗਾ ਤਾਂ ਮੇਰੇ ਭਰਾ ਨੂੰ ਸਮਝਾ ਵੀ ਸਕਦਾ ਸੀ ਵੀ ਵਿਆਹ ਕਰ ਦੇ, ਕੋਈ ਗੱਲ ਨਹੀਂ, ਜਿੱਥੇ ਕੁੜੀ ਕਹਿੰਦੀ ਹੈ।
ਦੱਸੋ ਬਾਈ, ਸਮਝਾਇਆ ਤੂੰ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ? ਨਹੀਂ ਬਾਈ, ਇਹ ਕਿਵੇਂ ਸਮਝਾ ਦੂ? ਇਹ ਕਹਿੰਦਾ ਇਹ ਮੇਰੀ ਗੱਲ ਸੁਣ।
ਹੁਣ ਇਹ ਆਪਦੀ ਮਨ ਦੀ ਸੋਚੀ ਆ, ਅਸੀਂ ਤਾਂ ਅਗਲਾ ਕਹਿ ਸਕਦੇ ਆ।
ਫਿਰ ਆਪਦਾ ਜਿਗਰੀ
ਵੇਖ, ਤੂੰ ਵੀ ਇਹਦੀ ਭੈਣ ਹੀ ਹੈ ਨਾ, ਤੈਨੂੰ ਭੈਣ ਜੇ ਉਹਨੂੰ ਭਰਾ ਸਮਝਿਆ ਤੇ ਤੈਨੂੰ ਭੈਣ ਸਮਝਿਆ, ਇਹ ਕਿਵੇਂ ਕਹਿ ਦੂਗਾ ਵੀ ਤੂੰ ਆਪਦੀ ਭੈਣ ਨੂੰ ਕਿਸੇ ਹੋਰ ਜਾਤੀ ਵਾਲੇ ਬੰਦੇ ਦੇ ਨਾਲ ਉਹ ਕਰ ਦੇ?
ਮੈਨੂੰ ਕੀ ਭੈਣ ਸਮਝਦਾ ਇਹ, ਸਾਨੂੰ ਤਾਂ ਇਹ ਸਜ਼ਾ ਕਰਾਉਣ ਨੂੰ ਤਿਆਰ ਹੋਇਆ ਪਿਆ।
ਸਜ਼ਾ ਤਾਂ ਤਾਂ ਹੀ ਕਰਾਉਂਦਾ ਹੁਣ, ਉਹ ਸਜ਼ਾ ਤਾਂ ਤਾਂ ਕਰਵਾ ਰਿਹਾ। ਤੂੰ ਕਿਹੜਾ ਚੱਜ ਦਾ ਕੰਮ ਕੀਤਾ ਕੋਈ?
ਹਾਂਜੀ, ਸਹੀ, ਗਲਤ ਕੀਤਾ।
ਸਾਡੇ ਲਈ ਤਾਂ ਚੱਜ ਦਾ ਕੰਮ ਹੀ ਹੈ ਜੀ ਇਹ। ਮੈਂ ਨਹੀਂ ਛੱਡ ਸਕਦੀ ਜੀ ਇਹਨੂੰ। ਮੈਂ ਉਹਨਾਂ ਨੂੰ ਕਿਹਾ ਸੀ ਵੀ ਹੋਰ ਕਿਤੇ ਵੀ ਕਰੋਗੇ ਰਿਸ਼ਤਾ।
ਨਹੀਂ, ਫਿਰ ਤੂੰ ਆਪਦਾ ਭਰਾ ਮਾਰਤਾ, ਉਹ ਕਿੰਨੀ ਕੁ ਚੱਜ ਦੀ ਗੱਲ ਹੈ? ਇਸ ਗੱਲ ਤੇ ਆ ਜਾ।
ਫਿਰ ਹੁਣ ਕੀ ਕਰੀਏ ਜੀ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ ਸੀ, ਉਹ ਧੱਕੇ ਨਾਲ ਮੇਰਾ ਕਿਤੇ ਹੋਰ ਵਿਆਹ ਕਰਦੇ ਸੀ।
ਨਹੀਂ ਬਾਈ, ਵਿਆਹ ਨਾ ਕਰਨਾ, ਵਿਆਹ ਕਰਾਉਣਾ ਅਲੱਗ ਗੱਲ ਹੈ, ਆਪਦੇ ਭਰਾ ਨੂੰ ਮਾਰ ਦੇਣਾ, ਉਹਨੂੰ ਮੌਕੇ ਤੇ ਆਪ ਸਜ਼ਾ ਦੇਣੀ, ਇਹ ਕਿੰਨੀ ਕੁ ਸਿਆਣੀ ਗੱਲ ਹੈ? ਕੀ ਇਹਨੂੰ ਤੁਸੀਂ ਸਿਆਣਪ ਸਮਝਦੇ ਹੋ?
ਫਿਰ ਹੁਣ ਮੈਂ ਕੀ ਕਰ ਸਕਦੀ ਸੀ? ਮੈਨੂੰ ਜੋ ਕੁਛ ਮੈਨੂੰ ਲੱਗਿਆ ਠੀਕ, ਬਸ ਅਸੀਂ ਕਰਤਾ।
ਵੀਰੇ, ਕਿਵੇਂ ਦਿੱਤਾ ਇਹਨਾਂ ਨੇ ਘਟਨਾ ਨੂੰ ਅੰਜਾਮ? ਕਿਵੇਂ ਮੁੰਡਾ ਜਿਹੜਾ ਮਾਰਿਆ ਹੈ, ਉਹਨੂੰ ਕੀ ਮਾਰਿਆ ਉਹਦੇ? ਇਹਨਾਂ ਨੇ ਉਹਨੂੰ ਗਲ ਘੋਟਿਆ ਹੈ ਜਾਂ ਉਹਨੂੰ ਗੱਲਾਂ ਕੋਈ ਜ਼ਹਿਰ ਦਿੱਤੀ ਹੈ? ਕੀ ਸਾਨੂੰ ਗੱਲ ਕਲੀਅਰ ਕਰੋ, ਫਿਰ ਆਪਾਂ ਇਹਨਾਂ ਦੇ ਪੱਖ ਲਵਾਂਗੇ। ਪਹਿਲਾਂ ਤੁਸੀਂ ਦੱਸੋ ਸਾਨੂੰ, ਸਾਡਾ ਕੈਮਰੇ 'ਚ ਦੇਖ ਕੇ ਦੱਸੋ ਗੱਲ ਨਾ।
ਇਹਨਾਂ ਨੂੰ ਬੁਲਾ ਕੇ ਹੀ ਆਹੀ ਕੀਤਾ, ਮਤਲਬ ਕਿ ਇਹਨੂੰ ਮਾਰਨ ਦੀ ਕੋਸ਼ਿਸ਼, ਮਤਲਬ ਗਲ ਹੀ ਘੁੱਟਿਆ ਜੀ ਉਹਦਾ।
ਗਲ ਘੋਟਿਆ?
ਹਾਂਜੀ, ਗਲ ਹੀ ਘੁੱਟਿਆ ਜੀ।
ਗਲ ਘੋਟਿਆ ਕਿਹਨੇ ਹੈ? ਤੇਰੀ ਭੈਣ ਨੇ ਘੋਟਿਆ ਕਿ ਮਤਲਬ ਉਹਦੇ ਆਹ ਜਿਹੜਾ ਨਾਲ ਦਾ ਆਸ਼ਿਕ ਆ ਉਹਨੇ?
ਹੁਣ ਐ ਤਾਂ ਪਤਾ ਨਹੀਂ, ਉੱਥੇ ਤਿੰਨ ਜਣੇ ਸੀ ਮਤਲਬ ਉੱਥੋਂ। ਤੇ ਇਹਨਾਂ ਦੋਨਾਂ ਨੇ ਕਰਿਆ ਹੋਊਗਾ ਕੰਮ, ਹੋਰ ਤਾਂ ਕੋਈ ਤੀਜਾ ਤਾਂ ਹੈ ਨਹੀਂ ਸੀਗਾ।
ਦੱਸੋ ਬਾਈ, ਕੀ ਸਾਰੀ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ, ਉਹਨੂੰ ਕਿਵੇਂ ਬੁਲਾਇਆ, ਕਿਵੇਂ ਉਹਨੂੰ ਗੱਲਾਂ 'ਚ ਲਿਆਂਦਾ? ਕਲੀਅਰ ਗੱਲ ਕਰੋ।
ਬਾਈ, ਮੈਂ ਦੱਸਦਾ ਗੱਲ ਕੀ, ਉਹ ਘਰੇ ਸੀ, ਆਪਦੇ ਘਰੇ ਸੀ। ਤੇ ਇਹਨੂੰ ਮੈਂ ਮਤਲਬ ਕਿ ਗੋਲੀਆਂ ਦੇ ਦਿੱਤੀਆਂ ਦੂਜੀਆਂ, ਸਲਫਾਸ ਦੀਆਂ।
ਅੱਛਾ, ਸਲਫਾਸ ਦੀਆਂ ਦੇ ਦਿੱਤੀਆਂ।
ਹਾਂ।
ਠੀਕ ਹੈ।
ਠੀਕ ਆ। ਉਹ ਖਾ ਲਈਆਂ ਉਹਨੇ ਤੇ ਬਾਅਦ ਚ ਕੁੱਟਿਆ ਕਾਟਿਆ ਵੀ ਮੈਂ ਕੁੱਟਿਆ। ਠੀਕ ਆ, ਬਾਅਦ ਚ ਗਲਾ ਘੁੱਟਿਆ ਜੀ ਉਹਦਾ।
ਮਤਲਬ ਤੁਸੀਂ ਇਲਜ਼ਾਮ ਫਿਰ ਇਹ ਲੱਗਦਾ ਵੀ ਮਤਲਬ ਮੁੰਡੇ ਨੇ ਸੁਸਾਈਡ ਕੀਤਾ ਹੈ?
ਹਾਂ, ਸੁਸਾਈਡ ਕੀਤਾ ਜੀ।
ਅੱਛਾ, ਤੇ ਹੁਣ ਤੁਹਾਨੂੰ ਲੱਗਦਾ ਵੀ ਤੁਹਾਨੂੰ ਜਿਹੜੀ ਸਜ਼ਾ ਉਹ ਕਿਹਨੂੰ ਮਿਲੂਗੀ?
ਸਜ਼ਾ ਤਾਂ ਹੁਣ ਦੇਖੀ ਜਾਊਗੀ ਵੀ ਯਾਰ ਜਿਹੜਾ ਕੁਛ ਹੋਊ।
ਪਰ ਹੁਣ ਤੁਸੀਂ ਕਹਿੰਦੇ ਵੀ ਅਸੀਂ ਵਿਆਹ ਕਰਾਵਾਂਗੇ, ਹੁਣ ਤੁਸੀਂ ਵਿਆਹ ਕਰਾ ਲਓਗੇ? ਤੁਹਾਡਾ ਵਿਆਹ ਤਾਂ ਹੁਣ ਜਾ ਕੇ ਇੱਥੇ ਹੋਊਗਾ, ਜੇਲ੍ਹ 'ਚ ਹੋਊਗਾ। ਜੇਲ੍ਹ 'ਚ ਜਾ ਕੇ ਤੁਸੀਂ ਚੱਕੀ ਪੀਸੋਗੇ, ਹੁਣ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਯਾਰ। ਬੋਲੋ।
ਕੋਈ ਗੱਲ ਨਹੀਂ ਜੀ, ਕਦੇ ਤਾਂ ਸਾਡਾ ਵਿਆਹ ਹੋ ਹੀ ਜਾਊਗਾ।
ਵਿਆਹ ਤਾਂ ਤੁਹਾਡਾ ਹੋ ਗਿਆ, ਵਿਆਹ ਤਾਂ ਹੁਣ ਤੁਹਾਨੂੰ ਸਰਕਾਰ, ਜੱਜ ਨੇ ਤੁਹਾਡੇ ਗਲਾਂ 'ਚ ਫੁੱਲਾਂ ਦੇ ਹਾਰ ਪਾ ਦੇਣੇ ਆ। ਘੰਟੇ ਦੋ ਘੰਟੇ ਤੱਕ ਪੁਲਿਸ ਵੀ ਆਈ ਲੈ। ਪੁਲਿਸ ਨੂੰ ਕਰਤਾ ਵੀਰੇ ਫੋਨ?
ਕਰਤਾ ਜੀ, ਬਸ ਉਹਦੇ ਆਉਣ ਵਾਲੀ ਆ, ਉਹਨਾਂ ਦਾ ਟਾਈਮ ਹੈਗਾ ਜੀ।
ਠੀਕ ਹੈ, ਕਿੰਨੇ ਵਜੇ ਦਾ ਟਾਈਮ ਦਿੱਤਾ ਪੁਲਿਸ ਨੂੰ?
ਉਹ ਕਹਿੰਦੇ ਬਸ ਅੱਧੇ ਘੰਟੇ ਤੱਕ ਇੱਥੇ ਆ ਹੀ ਜਾਣਾ ਬਸ।
ਠੀਕ ਹੈ, ਡੈੱਡ ਬੋਡੀ ਮਿਲ ਚੁੱਕੀ ਹੈ? ਹਾਂ, ਡੈੱਡ ਬੋਡੀ ਕਿੱਥੇ ਹੈ, ਕਿੱਥੇ ਹੈ ਬਾਈ?
ਵੀਰ ਬਣ ਕੇ।
ਤੂੰ ਜੇ ਸਮਝਦਾ ਗਾ ਸਾਨੂੰ ਵੀਰ ਬਣ ਕੇ, ਸੱਚੀ ਸਾਡੇ ਤੋਂ ਗਲਤੀ ਹੋ ਗਈ, ਬਚਾ ਲਾ।
ਤੈਨੂੰ ਮਾਫੀ ਮੰਗ ਰਿਹਾ, ਦੱਸੋ ਵੀਰੇ, ਦੱਸ।
ਨਹੀਂ, ਹੁਣ ਤਾਂ ਬਣਾ ਇਨਸਾਫ ਪੁਲਿਸ ਹੀ ਕਰੂਗੀ।
ਇਹਨਾਂ ਦੀ ਵੀਡੀਓ ਬਣਾ, ਵੀਡੀਓ ਬਣਾ ਇਹਨਾਂ ਦੀ ਵੀਰੇ।
ਵੀਰੇ, ਸੱਚੀ ਬਚਾ ਲਓ ਸਾਨੂੰ।
ਆਪਣੇ ਬਣੀ ਜਾਂਦੀ।
ਨਹੀਂ ਨਹੀਂ, ਕੋਈ ਨਹੀਂ, ਤੂੰ ਵੀ ਬਣਾ।
ਕੋਈ ਨਹੀਂ।
ਮੈਂ ਇੱਧਰੋਂ ਆਪਦੇ ਪੱਤਰਕਾਰੀ ਦਾ ਕੰਮ ਕਰਦਾ। ਬੋਲੋ, ਬੋਲੋ ਬਾਈ, ਸਾਰਾ ਸੱਚ ਦੱਸਣਾ ਹੈ। ਬੋਲੋ, ਬੋਲੋ, ਕਿਵੇਂ ਬਣਾਓ, ਬੋਲੋ, ਬੋਲੋ।
ਮੈਂ ਹੁਣ ਕੋਈ ਕੰਮ ਨਹੀਂ ਕਰਦੀ, ਜਿਹੜਾ ਹੋ ਗਿਆ ਮੈਥੋਂ ਹੋ ਗਿਆ, ਹੁਣ ਉਹ ਤਾਂ ਨਹੀਂ ਵਾਪਸ ਮੈਂ ਲਿਆ ਸਕਦੀ, ਪਰ ਇਹ ਤੋਂ ਬਾਅਦ ਨਹੀਂ ਕੋਈ ਵੀ ਇਹੋ ਜਿਹਾ ਕੰਮ ਕਰਦੇ।
ਦੇਖੋ ਬਾਈ ਜੀ, ਭੈਣ ਤੇ ਜਿਹੜੀ ਕੁੜੀ ਨੇ ਆਪਦੇ ਭਰਾ ਨੂੰ ਮਾਰਿਆ ਤੇ ਉਹਦਾ ਆਸ਼ਿਕ ਆਪਦਾ ਗੁਨਾਹ ਕਬੂਲ ਕਰ ਰਹੇ ਹੈ ਵੀ ਅਸੀਂ ਮਾਰਿਆ ਹੈ।
ਸਾਨੂੰ ਸਜ਼ਾ ਹੋਣ ਤੋਂ।
ਇਹ ਤੋਂ ਵੱਡਾ ਘੋਰ ਕਲਯੁੱਗ ਕੀ ਹੋ ਸਕਦਾ ਹੈ? ਬਾਬੇ ਨਾਨਕ ਨੇ ਕਿਹਾ ਸੀ ਵੀ ਕਲਯੁੱਗ ਆਊਗਾ, 12 ਸਾਲ ਦੀ ਨਾਨੀ ਅਖਵਾਊਗੀ, ਤੇ ਬਾਈ 12 ਸਾਲ ਦੀ ਨਾਨੀ ਅਖਵਾਉਣ ਲੱਗ ਪਈ। ਠੀਕ ਹੈ, ਇੱਕ ਭੈਣ ਨੇ ਉਹਦਾ ਭਰਾ ਮਾਰਤਾ। ਠੀਕ ਹੈ, ਤੇਰੇ ਪਰਿਵਾਰ 'ਚ ਕੌਣ ਕੌਣ ਹੈ ਕਾਕਾ?
ਮੰਮੀ ਡੈਡੀ ਹੈ ਜੀ।
ਹੋਰ?
ਦੋ ਭੈਣਾਂ ਜੀ।
ਭੈਣਾਂ ਤੇ ਜੇ ਤੇਰੀ ਭੈਣ ਕੱਲ੍ਹ ਨੂੰ ਤੇਰੀ ਵੀਡੀਓ ਦੇਖ ਕੇ, ਤੇਰੀਆਂ ਕਰਤੂਤਾਂ ਦੇਖ ਕੇ ਕਿਸੇ ਨਾਲ ਨਿਕਲ ਗਈ, ਫਿਰ ਤੂੰ ਕੀ ਕਰੇਂਗਾ?
ਵੱਢ ਦੂੰਗਾ ਜੀ।
ਅੱਛਾ, ਵੱਢ ਦੇਂਗਾ, ਇੱਜ਼ਤ ਹੈ, ਮਤਲਬ ਅਣਖ ਹੈ ਤੈਨੂੰ। ਤੇ ਹੁਣ ਤੂੰ ਇਹਦੀ ਕਿਸੇ ਦੀ ਧੀ ਲਈ ਫਿਰਦਾ ਤੇ ਤੈਨੂੰ ਉਹਨਾਂ ਨੂੰ ਕੋਈ ਹੈ ਨਹੀਂ ਇੱਜ਼ਤ, ਉਹਨਾਂ ਨੂੰ ਨਹੀਂ ਕੋਈ ਵੀ ਸਾਡੀ ਕੁੜੀ ਲਈ ਫਿਰਦਾ। ਤੇ ਤੂੰ ਤਾਂ ਕਹਿੰਦਾ ਮੈਂ ਆਪਣੀਆਂ ਭੈਣਾਂ ਨੂੰ ਮਾਰ ਦੂੰਗਾ, ਤੂੰ ਤਾਂ ਕਹਿੰਦਾ ਮੈਂ ਆਪਣੀਆਂ ਭੈਣਾਂ ਮਾਰ ਦੂੰਗਾ, ਪਰ ਜਿਨ੍ਹਾਂ ਦੀ ਤੂੰ ਲਈ ਫਿਰਦਾ ਤੇ ਉਹਨਾਂ ਨੂੰ ਕੋਈ ਉਹਨਾਂ ਦੀ ਇੱਜ਼ਤ ਅਣਖ ਹੈ ਨਹੀਂ ਗੀ? ਹੈਂ? ਨਹੀਂ, ਗਲਤੀ ਤਾਂ ਵੀਰੇ ਹੁਣ
ਪਤਾ ਹੀ ਨਹੀਂ ਲੱਗਿਆ ਬਈ ਯਾਰ, ਆਹ ਗੁੱਸੇ 'ਚ ਪਤਾ ਹੀ ਨਹੀਂ ਲੱਗਿਆ।
ਯਾਰ ਮਾਰਨਾ ਸੀਗਾ ਯਾਰ। ਵੀਰੇ, ਕਿਹੜੀ ਕਲਾਸ 'ਚ ਪੜ੍ਹਦਾ ਸੀ ਮੁੰਡਾ?
ਉਹ ਮੇਰੇ ਨਾਲ ਤਾਂ ਸੀਗਾ, ਪਲੱਸ 2 ਉਹਨੇ ਕਰੀ ਸੀ ਮੈਨੇ, ਪਲੱਸ 2।
ਕਿਤੇ ਬਾਹਰ ਵੀ ਜਾਣਾ ਸੀ ਮੁੰਡੇ ਨੇ, ਬਾਹਰ ਜਾ ਰਿਹਾ ਸੀ ਨਾ?
ਹਾਂ ਜੀ।
ਕੈਨੇਡਾ ਜਾਣਾ ਸੀ ਉਹਨੇ?
ਕਰੀ ਜਾਂਦਾ ਜੀ ਆਈਲੈਟਸ ਤੇ ਜੀ।
ਦੱਸ।
ਕੈਨੇਡਾ ਹੀ ਜਾਣਾ ਸੀਗਾ ਜੀ।
ਨਾਲੇ ਆਈਲੈਟਸ ਹੋ ਗਈ ਸੀਗੀ, ਇਹ ਕਹਿ ਰਹੇ, ਤੁਸੀਂ ਕਹਿੰਦੇ ਆਈਲੈਟਸ ਕਰ ਰਿਹਾ ਸੀਗਾ।
ਨਹੀਂ, ਇਹ ਮਤਲਬ ਕਿ ਮੇਰੇ ਹੁੰਦੇ ਤਾਂ ਕਰ ਰਿਹਾ ਸੀ।
ਅੱਛਾ, ਉਦੋਂ ਕਰ ਰਿਹਾ ਸੀ, ਹੁਣ ਦੱਸੋ।
ਬਾਅਦ ਚ।
ਕਲੀਅਰ ਹੋ ਗਈ।
ਕਲੀਅਰ। ਕਿੰਨੇ ਦਿਨ ਰਹਿ ਗਏ ਸੀ ਵੀ ਬਾਹਰ ਕੈਨੇਡਾ ਜਾਣ ਨੂੰ?
ਬਸ 10 ਕੁ ਦਿਨ ਹੀ ਰਹਿ ਗਏ।
10 ਕੁ ਦਿਨ ਰਹਿ ਗਏ ਸੀ। 10 ਦਿਨਾਂ ਬਾਅਦ ਮੁੰਡੇ ਨੇ ਕੈਨੇਡਾ ਚਲੇ ਜਾਣਾ ਸੀ। ਬਾਈ, ਤੁਸੀਂ ਤਾਂ ਉਹ ਬੰਦੇ ਦੇ ਸੁਪਨਿਆਂ ਤੇ ਪਾਣੀ ਫੇਰਤਾ ਮੁੰਡੇ ਨੂੰ ਮਾਰ ਕੇ। ਕੀ ਤੁਹਾਨੂੰ ਰੱਬ ਇਹੋ ਜਿਹੀ ਸਜ਼ਾ ਦੇਊ, ਤੁਸੀਂ, ਮੈਂ ਕਹਿੰਦਾ ਤੁਸੀਂ ਯਾਦ ਰੱਖੋਗੇ।
ਹੁਣ ਤਾਂ ਸਾਡੇ ਸੁਪਨਿਆਂ ਤੇ ਵੀ ਪਾਣੀ ਫਿਰ ਗਿਆ ਜੀ, ਪਰ ਸਾਨੂੰ ਹੁਣ ਮਾਫ ਕਰ ਦਿਓ ਜੀ।
ਉਹਦੇ ਸੁਪਨੇ ਸੁਪਨੇ ਨਹੀਂ ਸੀ, ਇਹਨਾਂ ਦੇ ਸੁਪਨੇ ਸੁਪਨੇ ਆ।
ਹਾਂ, ਉਹਦੇ ਸੁਪਨੇ ਸੁਪਨੇ ਨਹੀਂ ਸੀ, ਤੁਹਾਡੇ ਸੁਪਨੇ ਸੁਪਨੇ ਆ, ਜਿਨ੍ਹਾਂ ਦਾ ਉਹਦਾ ਭਰਾ ਮਾਰਤਾ। ਬਾਈ ਜੀ, ਲੋਕ ਤੁਹਾਨੂੰ, ਮੈਂ ਲਿਖ ਕੇ ਦਿੰਦਾ, ਤੁਹਾਨੂੰ ਘਰੋਂ ਤੁਸੀਂ ਬਾਹਰ ਨਿਕਲ ਕੇ ਦਿਖਾਓ, ਤੁਹਾਨੂੰ ਜੇ ਲੋਕਾਂ ਨੇ ਕੁੱਟ-ਕੁੱਟ ਕੇ ਨਾ ਮਾਰਤਾ, ਮੈਂ ਇਸ ਗੱਲ ਦਾ ਦੇਣਦਾਰ ਹਾਂ। ਠੀਕ ਹੈ?
ਸਾਨੂੰ ਮਾਫ ਕਰ ਦਿਓ।
ਨਹੀਂ ਬਾਈ, ਆਪਾਂ ਤਾਂ ਮਾਫ ਕਰਨ ਵਾਲੇ ਕੌਣ ਹੈ? ਨਾ ਇਹ ਮਾਫ ਕਰਨ ਵਾਲਾ ਹੈ, ਇਹ ਵੀ ਵਿਚਾਰਾ ਦੂਜੇ ਥਾਂ ਹੈ, ਮੈਂ ਵੀ ਨਹੀਂ ਮਾਫ ਕਰਨਾ, ਮੈਂ ਵੀ ਕੌਣ ਹੈ ਮਾਫ ਕਰਨ ਵਾਲਾ? ਮਾਫ ਤਾਂ ਦੇਖੋ, ਦੇਖੋ ਵੀਰੇ, ਸਜ਼ਾ ਕਿਹਨੇ ਸੁਣਾਉਣੀ ਹੈ? ਵਕੀਲ ਨੇ, ਜੱਜ ਨੇ।
ਚਲੋ।
ਫੈਸਲਾ ਕਿਹਨੇ ਸੁਣਾਉਣਾ? ਜੱਜ ਨੇ। ਫਾਂਸੀ ਕਿਹਨੇ ਸੁਣਾਉਣੀ ਹੈ? ਜੱਜ ਨੇ।
ਅਸੀਂ ਤਾਂ ਕੋਈ ਕਰਨ ਵਾਲੇ ਨਹੀਂ।
ਅਸੀਂ ਤਾਂ ਉਹਨਾਂ ਕੋਲੇ ਤੁਹਾਡੀ ਵੀਡੀਓ ਦੀ ਰਿਕਾਰਡਿੰਗ ਭੇਜਣੀ ਹੈ, ਪ੍ਰੂਫ ਹੈ ਸਾਡੇ ਕੋਲ, ਸਬੂਤ ਆ ਗਏ, ਠੀਕ ਹੈ, ਸਬੂਤ ਅਸੀਂ ਮਿਟਾ ਨਹੀਂ ਸਕਦੇ।
ਤੁਸੀਂ ਐਂ ਕਰੋ ਨਾ, ਸਾਡੀ ਸਜ਼ਾ ਘਟਾ, ਤੁਸੀਂ ਕਹਿ ਦਿਓ ਵੀ ਸ਼ੱਕ ਤੌਰ ਤੇ ਕਹਿ ਦਿਓ ਵੀਰ ਬਣ ਕੇ ਤੁਸੀਂ।
ਨਹੀਂ, ਅਸੀਂ ਸਜ਼ਾ ਘਟਾਉਣ ਵਾਲੇ ਕੌਣ ਹੈ ਬਾਈ? ਅੱਛਾ, ਵੀ ਅਸੀਂ ਇਹ ਕਹਿ ਦਈਏ ਵੀ ਇਹ ਕੁੜੀ ਤੋਂ ਗਲਤੀ ਹੋ ਗਈ, ਵੀ ਮਤਲਬ ਕੁੜੀ ਸਹੀ ਆ ਵੀ ਥਾਂ ਤੇ, ਮਤਲਬ ਇਹਨਾਂ ਨੂੰ ਭੁਲੇਖਾ ਲੱਗ ਗਿਆ।
ਸ਼ੱਕ ਤੌਰ ਤੇ ਕਹਿ ਦਿਓ ਤੁਸੀਂ, ਨਾ ਕਹੋ, ਤੁਹਾਨੂੰ ਤਾਂ ਹੁਣ ਪਤਾ ਲੱਗ ਗਿਆ, ਤੁਸੀਂ ਅੱਗੇ ਤੋਂ ਸਾਡੀ ਬੇਇੱਜ਼ਤੀ ਕਰਦੇ ਹੋ ਜੀ।
ਅੱਛਾ, ਬੇਇੱਜ਼ਤੀ ਅਸੀਂ ਕਰਦੇ ਬੇਇੱਜ਼ਤੀ? ਤੂੰ ਆਪਦਾ ਭਰਾ ਖਾ ਗਈ, ਸੋਹਣਾ ਸੁਨੱਖਾ 16-17 ਸਾਲ ਦਾ ਮੁੰਡਾ ਮਾਰਤਾ ਆਪਦਾ ਭਰਾ ਤੂੰ, ਹੈਂ? ਤੇ ਤੈਨੂੰ ਅੱਗੇ ਤੈਨੂੰ ਮਾੜੀ ਮੋਟੀ ਸ਼ਰਮ ਹੈ ਨਹੀਂ? ਤੂੰ ਕਹੀ ਨਹੀਂ, ਤੁਸੀਂ ਐਂ ਕਹਿ ਦੋ ਵੀ ਸਾਡੇ ਤੋਂ ਗਲਤੀ ਹੋ ਗਈ। ਦੇਖ ਵੀਰੇ, ਦੱਸ ਮਾੜਾ ਜਿਹਾ ਹੁਣ ਵੀ ਇਹੋ ਜਿਹੀਆਂ ਜਨਾਨੀਆਂ ਤੁਸੀਂ ਜਨਾਨੀ ਕਹਿ ਸਕਦੇ ਆ ਯਾਰ? ਫਿਰ ਲੋਕ ਕਹਿੰਦੇ ਸ਼ਬਦਾਵਲੀ ਗਲਤ ਬੋਲ ਰਹੇ ਆ ਪੱਤਰਕਾਰ। ਦੱਸ ਵੀ ਹੁਣ ਇਹਨੂੰ ਹਜੇ ਆਪਾਂ ਨੂੰ ਕੀ ਝੂਠਾ ਪਾ ਰਹੀ ਹੈ ਕਿ ਨਹੀਂ? ਤੁਸੀਂ ਐਂ ਕਹੋ ਸਾਡੇ ਤੋਂ ਗਲਤੀ ਹੋ ਗਈ।
ਇਹ ਤਾਂ ਬਸ ਹੁਣ ਆਪਾਂ ਜਿਹੜੀ ਗੱਲ ਕਹਿਣੀ ਕਹਿਤੀ, ਹੁਣ ਤਾਂ ਬਸ ਕੋਰਟ 'ਚ ਜਾ ਕੇ ਪਤਾ ਲੱਗ ਜੂਗੀ।
ਹਾਂ।
ਫੈਸਲਾ ਕੋਰਟ 'ਚ ਹੀ ਹੋਊ।
ਬੋਲੋ, ਬੋਲੋ। ਦੁਬਾਰੇ ਗਲਤੀ ਮੰਨੋ ਆਪਦੀ ਵੀ ਅਸੀਂ ਗਲਤੀ ਕੀਤੀ ਹੈ।
ਹਾਂਜੀ, ਗਲਤੀ ਹੋ ਗਈ ਸਾਡੇ ਤੋਂ, ਸਾਨੂੰ ਮਾਫ਼ ਕਰ ਦਿਓ ਜੀ।
ਮੈਂ ਇਹ ਗੱਲ ਸੁਣਨ ਦੇ ਵਿੱਚ ਵੀ ਇਹ ਕਹਿੰਦੇ ਵੀ ਤੁਸੀਂ ਆਪਦੇ ਮਾਂ ਪਿਓ ਨੂੰ ਵੀ ਮਾਰਨ ਬਾਰੇ ਸੋਚ ਲਿਆ ਸੀਗਾ।
ਨਹੀਂ।
ਨਹੀਂ ਜੀ, ਉਹਨਾਂ ਬਾਰੇ ਨਹੀਂ ਸੋਚਿਆ ਜੀ ਕੁਛ।
ਜੇ ਉਹਨੂੰ ਮਾਰਤਾ ਜੀ, ਮਾਰ ਸਕਦੇ ਆ ਜੀ, ਇਹ ਤਾਂ।
ਹੈਂ?
ਉਹ ਤਾਂ ਮਾਰ ਸਕਦੇ।
ਮਾਰ ਸਕਦੇ ਆ ਬਾਈ, ਜਿਨ੍ਹਾਂ ਦਾ ਭਰਾ ਮਾਰਦਾ ਉਹ ਮਾਂ ਪਿਓ ਨੂੰ ਵੀ ਮਾਰ ਸਕਦੇ ਆ।
ਮਾਂ ਪਿਓ ਤਾਂ ਸਹਿਮਤ ਸੀ ਜੀ, ਮਾਂ ਪਿਓ ਦੀ।
ਮਾਂ ਪਿਓ ਦੀ?
ਸਹਿਮਤ।
ਕਿਵੇਂ ਉਹ ਮਾਂ ਪਿਓ ਦੀ ਸਹਿਮਤੀ ਕਿਵੇਂ ਹੋ ਜੀ? ਮਾਂ ਪਿਓ ਕਿਵੇਂ ਧੀ ਪੁੱਤ ਮਰਾ ਦੂ ਆਪਦਾ ਯਾਰ, ਫੁੱਦੂ ਬਣਾਈ ਜਾਂਦਾ। ਇੱਧਰ ਆ ਵੀਰੇ, ਮਾੜਾ ਜਿਹਾ ਕੈਮਰੇ ਸਾਹਮਣੇ ਯਾਰ।
ਬਾਰੇ ਤਾਂ ਮੰਨ ਗਏ।
ਵੀਰੇ, ਇਹ ਬੰਦਾ ਕਹਿੰਦਾ ਯਾਰ ਮਾਂ ਪਿਓ ਦੀ ਸਹਿਮਤੀ ਹੈ, ਕਹਿੰਦਾ ਜੀ ਯਾਰ।
ਨਹੀਂ ਜੀ, ਵਿਆਹ ਬਾਰੇ ਕਹਿੰਦੇ ਆ ਜੀ, ਵਿਆਹ ਬਾਰੇ ਮਾਂ ਪਿਓ ਤਾਂ ਮੰਨ ਗਏ ਸੀ ਜੀ, ਭਰਾ ਨਹੀਂ ਮੰਨਿਆ ਇਕੱਲਾ ਜੀ।
ਅੱਛਾ। ਐਵੇਂ ਨਾ ਬੰਦੇ ਨੂੰ ਚਾਰੀਦਾ ਨਹੀਂ ਹੁੰਦਾ। ਮਾਂ ਪਿਓ ਕਿਵੇਂ ਮੰਨ ਜੂਗਾ?
ਮਾਰਨ ਲੱਗੇ।
ਚਲੋ ਮਾਂ ਪਿਓ ਮੰਨ ਗਿਆ ਤੇ ਫਿਰ ਭਰਾ ਤਾਂ ਅਣਖੀ ਸੀ ਨਾ, ਚਲੋ ਮਾਂ ਪਿਓ ਤਾਂ ਨਹੀਂ ਅਣਖੀ ਸੀਗਾ, ਫਿਰ ਤੁਸੀਂ ਉਹਨਾਂ ਨੂੰ ਮਾਰਨਾ ਸੀ, ਭਰਾ ਨੂੰ ਮਾਰਨਾ ਸੀਗਾ।
ਸਾਡੇ ਤੋਂ ਗਲਤੀ ਹੋ ਗਈ ਜੀ, ਅਸੀਂ ਕਹੀ।
ਦੇਖ ਬਾਈ, ਅਸੀਂ ਤੁਹਾਡੀ ਵੀਡੀਓ ਬਣਾਉਣੀ ਹੈ, ਤੁਸੀਂ ਗਲਤੀ ਮੰਨੀ ਹੈ, ਵਧੀਆ ਗੱਲ। ਇਹ ਵੀਰੇ ਕਹਿੰਦੇ ਨੇ ਵੀਡੀਓ ਤੂੰ ਬਣਾ ਲਈ ਨਾ? ਠੀਕ ਹੈ, ਵੀਡੀਓ ਆਪਣਾ ਜਿਹੜਾ ਆਪਾਂ ਵਕੀਲ ਕੀਤਾ, ਪਹਿਲੀ ਗੱਲ ਵਕੀਲ ਨੂੰ ਵੀਡੀਓ ਭੇਜ, ਫੋਨ ਕਰ ਉਹਨੂੰ। ਠੀਕ ਹੈ, ਫੋਨ ਲਾ, ਕੋਈ ਗੱਲ ਨਹੀਂ, ਫੋਨ ਲਾ, ਫੋਨ ਲਾ, ਕੋਈ ਗੱਲ ਨਹੀਂ। ਠੀਕ ਹੈ, ਅਸੀਂ ਵਕੀਲ ਇਹਨੇ ਸੱਚ, ਅਸੀਂ ਵੀ ਫਿਰ ਸੱਚ ਨੂੰ ਵੀਰੇ, ਸੱਚ ਨੂੰ ਇਹਨਾਂ ਨੂੰ ਜਿਨ੍ਹਾਂ ਨਾਲ ਤੁਸੀਂ ਐਂ ਕੀਤਾ, ਉਹਨਾਂ ਨੂੰ ਅਸੀਂ ਤਾਂ ਭਰਾਵਾ ਇਨਸਾਫ ਦਵਾ ਕੇ ਰਹਿਣਾ, ਕੁਛ ਵੀ ਹੋ ਜੇ। ਫਿਰ ਅਸੀਂ ਵਿਕੇ ਹੋਏ ਪੱਤਰਕਾਰ ਥੋੜ੍ਹੀ ਹਾਂ ਵੀ ਤੁਸੀਂ ਤੁਹਾਡੇ ਤੋਂ ਪੈਸੇ ਲੈ ਲਏ ਤੇ ਅਸੀਂ ਮਤਲਬ ਪਿੱਛੇ ਹਟ ਜਾਂਗੇ। ਇਹ ਸਾਡੇ ਖੂਨ 'ਚ ਨਹੀਂ ਕੰਮ।
ਤੁਸੀਂ ਆ ਬਸ ਵੀਡੀਓ ਸਾਡੇ ਅੱਗੇ ਨਾ ਭੇਜੋ।
ਨਹੀਂ, ਨਹੀਂ, ਇਹ ਤਾਂ ਵੀਰੇ ਭੇਜਾਂਗੇ।
ਵੀਰੇ, ਨਾ ਕਰੋ ਫੋਨ।
ਹਾਂ, ਚਲੋ।
ਵੀਰ ਬਣ ਕੇ ਤੁਸੀਂ ਇੰਨਾ ਕੁ ਤਾਂ ਉਹ ਕਰ ਦਿਓ ਨਾ ਤੇ ਅੱਗੇ।
ਨਹੀਂ, ਅਸੀਂ ਕੀ ਕਰ ਦਈਏ? ਕੀ ਕਰ ਦਈਏ ਅਸੀਂ?
ਬਸ ਅਣਜਾਣੇ ਚ ਗੁੱਸੇ ਚ।
ਕੀ ਕਰ ਸਕਦੇ ਹਾਂ?
ਗਲਤੀ ਹੋ ਗਈ।
ਗਲਤੀ ਉਹ ਤਾਂ ਯਾਰ, ਅਸੀਂ ਇਹ ਕਿ ਵੀ ਇਹਨਾਂ ਤੋਂ ਗਲਤੀ ਹੋ ਗਈ, ਅਸੀਂ ਥੋੜ੍ਹੀ ਕਵਾਂਗੇ। ਉਹਦਾ ਸਜ਼ਾ ਕਿਹਨੇ ਸੁਣਾਉਣੀ ਹੈ? ਜੱਜ ਨੇ ਸੁਣਾਉਣੀ ਹੈ। ਜੱਜ ਤੁਹਾਨੂੰ ਦੱਸੂਗਾ ਵੀ ਕੀ ਕੀ।
ਬਈ ਤੁਹਾਨੂੰ ਵੀ ਪਤਾ ਗੱਲ ਦਾ, ਤੁਹਾਨੂੰ ਤਾਂ ਨਹੀਂ ਪਤਾ, ਜੱਜ ਨੂੰ ਨਹੀਂ ਪਤਾ ਗੱਲ ਦਾ, ਤੁਹਾਨੂੰ।
ਕਿਹਨੂੰ? ਉਹ ਸਾਰੇ ਜਗ੍ਹਾ ਗੱਲ ਉੱਡੀ ਫਿਰਦੀ, ਸਾਰੇ ਪਿੰਡ 'ਚ ਗੱਲ ਉੱਡ ਗਈ, ਸਾਰੇ ਨਾਲ ਦੇ ਏਰੀਏ 'ਚ ਗੱਲ ਉੱਡ ਗਈ ਯਾਰ। ਹਜੇ ਤੁਸੀਂ ਕਿਹਨੂੰ ਗੱਲ, ਆਹ ਮੁੰਡੇ ਨੂੰ ਪਤਾ ਲੱਗੀ, ਨਾਲ ਦੇ ਗੁਆਂਢੀ ਪਿੰਡ ਦਾ ਮੁੰਡਾ ਇਹ। ਤੁਹਾਡੇ ਸਾਰੇ ਪਿੰਡ 'ਚ ਪਤਾ ਗੱਲ ਲੱਗ ਗਈ ਵੀਰੇ?
ਹਾਂਜੀ, ਹਾਂ।
ਪੱਤਰਕਾਰਾਂ ਕੋਲੇ ਗੱਲ ਜਾ ਵੜੀ।
ਤੁਹਾਡੇ ਕੋਲੇ ਕੀ ਸਬੂਤ ਸੀਗਾ? ਸਾਡੇ ਕੋਲੇ ਆ ਗਏ ਤੁਸੀਂ।
ਕੌਣ?
ਇਹਨਾਂ ਕੋਲੇ ਕੀ ਸਬੂਤ ਸੀ?
ਮੈਂ ਬੁਲਾਇਆ ਇਹਨੂੰ?
ਇਹਨੇ ਦੱਸ ਮੈਨੂੰ, ਮੈਨੂੰ ਕਿਹਨੇ ਦੱਸਿਆ? ਮੈਨੂੰ ਕਿਹਨੇ ਦੱਸਿਆ? ਮੈਨੂੰ ਇਹਨੇ ਦੱਸਿਆ ਮੁੰਡੇ ਨੇ ਵੀ ਐਂ ਕਰਕੇ ਜੀ ਆਹ ਗੱਲ ਹੋ ਗਈ, ਤੁਸੀਂ ਜ਼ਰੂਰ ਆਓ। ਸੋ ਬਾਈ, ਆਹ ਪੰਜਾਬ ਦੇ ਹਾਲਾਤ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਇੰਨੀ ਕੁ ਸ਼ੇਅਰ ਕਰ ਦਿਓ ਵੀ ਇਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਮਿਲੇ, ਠੀਕ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹ ਜੀ। ਹਾਂ, ਇਹ ਮੈਸੇਜ ਦਿੱਤਾ ਸੀਗਾ ਜੀ ਵੀਡੀਓ 'ਚ। ਕਿਵੇਂ ਲੱਗਿਆ ਬਾਈ? ਲੋਕਾਂ ਨੂੰ ਐਂ ਲੱਗਣਾ ਚਾਹੀਦਾ ਅਸਲੀ ਹੈ, ਹਨਾ? ਹਾਂ, ਕਾਹਦੇ ਲਈ ਮੈਸੇਜ ਦਿੱਤਾ ਆਪਾਂ?
ਮੈਂ ਸਿੱਖਿਆ ਦੇਣੀ ਜੀ ਲੋਕਾਂ ਨੂੰ, ਜਾਗਰੂਕ ਕਰਨਾ ਜੀ ਵੀ
ਜਿਹੜੇ ਲੋਕ ਬਾਈ ਭੈਣ ਭਰਾਵਾਂ ਕੁੜੀਆਂ ਜਾਂ ਆਪਦੇ ਮੁੰਡਿਆਂ ਨਾਲ ਲੱਗ ਕੇ ਭੱਜ ਕੇ ਵਿਆਹ ਕਰਵਾਉਂਦੀਆਂ ਤੇ ਪਰਿਵਾਰ ਨੂੰ, ਭਰਾਵਾਂ ਨੂੰ ਮਾਰ ਦਿੰਦੀਆਂ, ਉਹਨਾਂ ਲਈ ਮਤਲਬ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਾਈ, ਭੈਣ ਭਰਾਵਾਂ ਨਾਲੋਂ ਕੋਈ ਨੇੜੇ ਨਹੀਂ।
ਕੋਈ ਨੇੜੇ।
ਇਹ ਮੁੰਡਾ ਸਾਡੇ ਨਾਲ ਫਸਟ ਟਾਈਮ ਹੈ। ਕੀ ਨਾਮ ਵੀਰੇ?
ਮੇਰਾ ਨਾਂ ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਸਿੰਘ ਮੁੰਡਾ ਆਪਣਾ ਰਮਾਣੇ ਤੋਂ ਆ, ਵਧੀਆ ਵਿਚਾਰੇ ਨੇ ਕੰਮ ਕੀਤਾ ਹੈ। ਤੇ ਆਪਾਂ ਅੱਗੇ ਵੀ
ਬਾਕੀ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜੋ ਮਾਂ ਪਿਓ ਰਿਸ਼ਤਾ ਕਰਦਾ ਹੁੰਦਾ ਨਾ ਜਿੱਥੇ ਆਪਦੇ ਧੀ ਪੁੱਤ ਦਾ, ਉਹ ਚੰਗਾ ਵੇਖ ਕੇ ਕਰਦੇ ਨੇ ਜੀ। ਕੋਈ ਵੀ ਆਪਣੇ ਬੱਚਿਆਂ ਬਾਰੇ ਮਾੜਾ ਨਹੀਂ ਸੋਚਦਾ ਹੁੰਦਾ।
ਬਿਲਕੁਲ।
ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਬੱਚੇ ਸੌਖੇ ਰਹਿਣ, ਇਸ ਕਰਕੇ ਉਹ ਰੋਕਦੇ ਹੁੰਦੇ ਨੇ ਕਿ ਕੀ ਪਤਾ ਇਹ ਕਿਹੋ ਜਿਹਾ ਮੁੰਡਾ ਹੋ ਸਕਦਾ, ਕਿਹੋ ਜਿਹਾ ਨਹੀਂ। ਉਹ ਤਾਂ ਕਰਕੇ ਆਪਣੇ ਹੱਥੀਂ ਰਿਸ਼ਤਾ ਕਰਨਾ ਚਾਹੁੰਦੇ ਹੁੰਦੇ ਨੇ। ਤੇ ਪਲੀਜ਼ ਤੁਸੀਂ ਐਦਾਂ ਨਾ ਕਰਿਆ ਕਰੋ, ਕਿਸੇ ਦੇ ਪਿੱਛੇ ਲੱਗ ਕੇ ਆਪਦੇ ਭੈਣ ਭਰਾ ਦੀ ਜ਼ਿੰਦਗੀ ਨਾ ਖਰਾਬ ਕਰਿਆ ਕਰੋ। ਭਰਾ ਕਿਤੇ ਦੁਨੀਆ ਤੇ ਧਰੇ ਨਹੀਂ ਪਏ ਜੀ, ਕਿ ਬਾਜ਼ਾਰਾਂ 'ਚ ਨਹੀਂ ਵਿਕਦੇ ਕਿ ਆਪਾਂ ਮੁੱਲ ਖਰੀਦ ਲਾਂਗੇ।
ਧਰੇ ਨਹੀਂ ਪਏ।
ਕਿਉਂਕਿ ਭਰਾ ਇੱਕ ਇਹੋ ਜਿਹੀ ਰਿਸ਼ਤੇਦਾਰੀ ਹੁੰਦੀ ਆ ਕਿ ਪੇਕੇ ਜਦੋਂ ਮਾਂ ਪਿਓ ਤੁਰ ਜਾਂਦੇ ਨੇ ਨਾ, ਉਦੋਂ ਬਾਅਦ ਆਪਣੇ ਭਰਾ ਹੀ ਹੁੰਦੇ ਨੇ ਆਪਾਂ ਨੂੰ।
ਸੋ ਜਿਹੜਾ ਇਹ ਮੁੰਡੇ ਨੇ ਬਾਈ ਕਰੈਕਟਰ ਕੀਤਾ ਨੇ, ਭਰਾ ਦੋਸਤ ਵਾਲਾ ਕੀਤਾ ਹੈ, ਮਤਲਬ ਦਿਖਾਇਆ ਵੀ ਦੋਸਤੀ ਆਹ ਹੁੰਦੀ ਹੈ, ਦੋਸਤ ਚੰਗੇ ਵੀ ਪਏ ਹੈ ਤੇ ਦੋਸਤ ਮਾੜੇ ਵੀ ਪਏ ਹੈ। ਤੇ ਇਹ ਮੁੰਡੇ ਨੇ ਕਰੈਕਟਰ ਕੀਤਾ ਕੁੜੀ ਨਾਲ ਜਿਹੜਾ ਵਿਆਹ ਕਰਾ ਕੇ ਉਹਨਾਂ ਧੱਕੇ ਨਾਲ ਮੁੰਡੇ ਨੂੰ, ਭਰਾ ਨੂੰ ਮਾਰਦਾ ਹੈ। ਤੇ ਇਹ ਕੁੜੀ ਨੇ ਵੀ ਕਰੈਕਟਰ ਕੀਤਾ ਹੈ। ਸੋ ਸਾਡੀ ਫਿਲਮ ਦੇ ਸਾਰੇ ਕਰੈਕਟਰ ਕਾਲਪਨਿਕ ਹੈ। ਮੈਂ ਬੂਟਾ ਗਰਾਰੀ ਹਾਂ ਜੀ, ਜਿਹੜਾ ਕੈਮਰੇ ਦੇ ਪਿੱਛੇ ਹੁੰਦਾ ਹੈ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਮਤਲਬ ਕਿ ਜਿਹੜੀਆਂ ਕੁੜੀਆਂ ਜਾਂ ਮੁੰਡੇ ਆਪਣੇ ਆਪ ਦੇ ਪਰਿਵਾਰ ਨੂੰ ਨਹੀਂ ਸਮਝ ਸਕਦੇ, ਉਹ ਕਿਸੇ ਨੂੰ ਕੀ ਸਮਝਣਗੇ?
ਸੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।